ਮੈਂ ਕਰਨੀ ਚਾਹੁੰਦਾ ਸ਼ਰਨ, ਇਹ ਤੇ ਪਲੇਅਰਾਂ ਦਾ ਕੋਈ ਗੱਲ ਹੀ ਨਹੀਂ। ਇੱਕ ਮਿੰਟ, ਇਧਰੋਂ ਮਾਈਕ ਬੰਦ ਕਰਿਓ। ਇੱਕ ਜ਼ਰੂਰੀ ਬੇਨਤੀ ਹੈ ਪੰਜਾਬ ਦੀਆਂ ਕਮੇਟੀਆਂ ਲਈ। ਚਲੋ, ਪਹਿਲੀ ਗੱਲ ਤੇ ਅਸੀਂ ਪਲੇਅਰਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਟਾਈਮ ਨਾਲ ਆਇਆ ਕਰਨ ਤੇ ਕਬੱਡੀ ਟੂਰਨਾਮੈਂਟ ਟਾਈਮ ਨਾਲ ਸ਼ੁਰੂ ਹੋ ਕੇ ਟਾਈਮ ਨਾਲ ਸਮਾਪਤ ਹੋਣ। ਦੂਜੀ ਬੇਨਤੀ ਪ੍ਰਬੰਧਕ ਕਮੇਟੀਆਂ ਨੂੰ ਇਹ ਹੈ ਵੀ ਆਹ ਜਿਹੜੇ ਦਿਨ ਆ ਹੁਣ ਜ਼ਿਆਦੇ ਠੰਡ ਦੇ ਦਿਨ ਆ, ਚਲੋ ਆਪਣੇ ਟੂਰਨਾਮੈਂਟ ਰੱਖੇ ਹੋਏ ਆ, ਪਲੀਜ਼ ਪਾਣੀ ਹੈ ਨਾ ਜਿਹੜਾ ਪਲੇਅਰਾਂ ਲਈ ਗਰਮ ਕਰਕੇ ਰੱਖ ਲਿਆ ਕਰੋ ਗਰਾਊਂਡ ਦੇ ਸਾਈਡ ਤੇ। ਜਦੋਂ ਪਲੇਅਰ ਗਰਮ ਹੋ ਜਾਂਦਾ, ਠੰਡਾ ਪਾਣੀ ਪੀਤਾ ਨਹੀਂ ਜਾਂਦਾ। ਇਹ ਪਲੇਅਰਾਂ ਦੀ ਇਹ ਬੇਨਤੀ ਹੈ, ਅਸੀਂ ਬੇਨਤੀ ਜਿਹੜੀਆਂ ਕਮੇਟੀਆਂ ਤੱਕ ਪਹੁੰਚਾ ਰਹੇ ਹਾਂ ਵੀ ਕੋਈ ਗੱਲ ਨਹੀਂ, ਕਿੰਨਾ ਕੁ ਬਾਲਣ ਲੱਗ ਜਾਣਾ ਹੈ। ਔਰ ਮੇਰੇ ਵੀਰੋ, ਪਾਣੀ ਜੇ ਕਿਤੇ ਗਰਮ ਉੱਥੇ ਹੋਵੇ ਤੇ ਵਧੀਆ ਹੋਊਗਾ। ਆਉਣ ਵਾਲੇ ਸਮੇਂ ਦੀਆਂ ਕਮੇਟੀਆਂ ਨੂੰ ਇਹ ਸਾਡੀ ਸਤਿਕਾਰ ਸਹਿਤ ਬੇਨਤੀ ਹੈ ਤੇ ਕਬੱਡੀ ਦੇ ਖਿਡਾਰੀਆਂ ਨੂੰ ਬੇਨਤੀ ਹੈ ਵੀ ਆਪਾਂ ਕੋਸ਼ਿਸ਼ ਕਰਿਆ ਕਰੀਏ ਵੀ ਟਾਈਮ ਨਾਲ ਆਈਏ ਘਰੋਂ। 11 ਕੁ ਵਜੇ ਜੇ ਵੀ ਚੱਲ ਪਏ, 1 ਵਜੇ ਤੱਕ ਵੀ ਟੂਰਨਾਮੈਂਟ ਤੇ ਪੁੱਜ ਗਏ, 2 ਵਜੇ ਵੀ ਪਹਿਲਾ ਮੈਚ ਸ਼ੁਰੂ ਹੋ ਜਾ ਕਰੇ ਤੇ 7 ਕੁ ਵਜੇ ਤੱਕ ਮੇਰੇ ਵੀਰੋ ਜਿਹੜੀ ਸਮਾਪਤੀ ਹੈ ਉਹ ਟੂਰਨਾਮੈਂਟ ਦੀ ਹੋ ਜਾਣੀ ਚਾਹੀਦੀ ਹੈ। ਔਰ ਅੱਜ ਦਾ ਇਹ ਟੂਰਨਾਮੈਂਟ ਬਹੁਤ ਸਮੇਂ ਸਿਰ ਜਿਹੜਾ ਡਰੋਲੀ ਭਾਈ ਦਾ ਟੂਰਨਾਮੈਂਟ ਉਹ ਨੇਪਰੇ ਚੜ੍ਹਿਆ, ਇਹ ਵਧੀਆ ਗੱਲ ਆ। ਔਰ ਕਈ ਵੀਰ ਕਹਿੰਦੇ ਹੋਣਗੇ ਵੀ 16 ਹੀ ਟੀਮਾਂ ਸੀਗੀਆਂ, 16 ਟੀਮਾਂ ਕਰ ਲਈਆਂ, ਪਰ ਇਹ ਮੈਨੂੰ ਇੱਕ ਗੱਲ ਬੜੀ ਵਧੀਆ ਲੱਗੀ ਵੀ ਇਲਾਕੇ ਦੀਆਂ ਟੀਮਾਂ ਕੀਤੀਆਂ, ਇਲਾਕੇ ਦੀਆਂ ਟੀਮਾਂ ਨੂੰ ਇਹ ਆਖਿਆ ਵੀ ਤੁਸੀਂ ਸਾਥੋਂ ਜੋ ਵੀ ਕਿਰਾਇਆ ਭਾੜਾ ਲੈਣਾ ਲਓ, ਬਾਹਰਲੇ ਪਲੇਅਰ ਆਪਦੇ ਇਲਾਕੇ ਦੀਆਂ ਟੀਮਾਂ ਦੇ ਵਿੱਚ ਖਿਡਾਏ ਐ ਔਰ ਸਾਰੀਆਂ ਟੀਮਾਂ ਇਸ ਸਾਲ ਜਿਹੜੀਆਂ ਡਰੋਲੀ ਭਾਈ ਦੇ ਵਿੱਚ ਇਲਾਕੇ ਦੀਆਂ ਖੇਡੀਆਂ। ਸੋ ਇਹ ਗੱਲ ਦੇ ਲਈ ਵੀ ਮੇਰੇ ਵੀਰ ਬਣ ਕੇ ਧਿਆਨ ਦਿਆ ਕਰੋ। ਬੜੀ ਮਿਹਰਬਾਨੀ।
ਉਧਰ ਬਹੁਤ ਧੰਨਵਾਦ ਰੁਪਿੰਦਰ ਜਲਾਲ।